ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube ਚੈਨਲ PB77 study point ਤੇ ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਉਮੀਦ ਹੈ ਤੁਹਾਨੂੰ ਸਾਡੀ ਸਾਰੀ ਵੀਡੀਓ ਪਸੰਦ ਆਏਗੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜਿਹੜੇ ਦੋਸਤ ਪੀਐਸਪੀਸੀਲ ਦੀ ਪੀਐਸਟੀਸੀਲ ਦੀ ਤਿਆਰੀ ਕਰਨਾ ਚਾਹੁੰਦੇ ਹਨ ਤਾਂ ਸਾਡੇ ਲਈ ਤੁਹਾਡੇ ਲਈ ਇਹ ਬਹੁਤ ਹੀ ਉਹ ਚੈਨਲ ਹੈ ਚੈਨਲ ਦਾ ਨਾਮ ਹੈ PB77 study point ਤੁਸੀਂ YouTube ਤੋਂ ਜਾ ਕੇ ਸਰਚ ਮਾਰ ਕੇ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਜੀ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ ਸੁਜਨਾ ਨੇ PSPCL ਨਾਲ ਰਿਲੇਟਡ GK ਦੇ MCQ ਦੀ PDF ਲੈਣੀ ਹੋਵੇ ਤਾਂ ਤੁਸੀਂ ਸਾਨੂੰ ਇਸ ਨੰਬਰ ਤੇ 199 ਰੁਪਏ Google Pay ਕਰਕੇ ਤੁਸੀਂ PDF ਲੈ ਸਕਦੇ ਹੋ ਜੀ ਤੋ ਜਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਸਭ ਤੋਂ ਪਹਿਲਾ ਕੁਐਸਚਨ ਹੈ ਜੀ ਜਦੋਂ ਇੱਕ ਸੰਚਤ ਮਿਸ਼ਰਣ ਡੀਸੀ ਮੋਟਰ ਵਿੱਚ ਲੋਡ ਵਧਾਇਆ ਜਾਂਦਾ ਹੈ ਤਾਂ ਕੀ ਹੁੰਦਾ ਹੈ ਹਾਂ ਜੀ ਦੋਸਤੋ ਆਪਸ਼ਨ ਆ ਆਪਣੇ ਸਾਹਮਣੇ ਹਨ ਪਹਿਲੀ ਹੈ ਰੋਟੇਸ਼ਨ ਦੀ ਗਤੀ ਵੱਧਦੀ ਹੈ ਰੋਟੇਸ਼ਨ ਦੀ ਗਤੀ ਘਟਦੀ ਹੈ ਟਾਰਕ ਘਟਦਾ ਹੈ ਰੋਟੇਸ਼ਨ ਦੀ ਗਤੀ ਅਤੇ ਟਾਰਕ ਦੋਵੇਂ ਵੱਧਦੇ ਹਨ ਹਾਂ ਜੀ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਰੋਟੇਸ਼ਨ ਦੀ ਗਤੀ ਘਟਦੀ ਹੈ ਰੋਟੇਸ਼ਨ ਦੀ ਗਤੀ ਘਟਦੀ ਹੈ ਠੀਕ ਹੈ ਜੀ ਨੈਕਸਟ ਚਲਦੇ ਆਪਾਂ ਕੁਐਸਚਨ ਤੇ ਸ਼ੁਰੂ ਕਰਨ ਦੇ ਸਮੇਂ ਇੱਕ ਡੀਸੀ ਮੋਟਰ ਵਿੱਚ ਵਿਰੋਧੀ ਇਲੈਕਟ্রোਮੋਟਿਵ ਬਲਦ ਦਾ ਮੁੱਲ ਕੀ ਹੈ ਅਸਤੰਤ ਬਾਤ ਨੂੰ ਰਿਪੀਟ ਕਰਦਾ ਸ਼ੁਰੂ ਕਰਨ ਦੇ ਸਮੇਂ ਵਿੱਚ ਇੱਕ ਡੀਸੀ ਮੋਟਰ ਵਿੱਚ ਵਿਰੋਧੀ ਇਲੈਕਟ੍ਰੋਮੋਟਿਵ ਬਲ ਦਾ ਮੁੱਲ ਕੀ ਹੈ ਆਪਸ਼ਨ ਆਪਣੇ ਸਾਹਮਣੇ ਹਨ ਪਹਿਲੀ ਹੈ ਅਨੰਤ ਦੂਸਰੀ ਹੈ ਉੱਚ ਤੀਸਰੀ ਹੈ ਨੀਵਾ ਅਤੇ ਚੌਥੀ ਹੈ ਜ਼ੀਰੋ ਹਾਂਜੀ ਦੋਸਤੋ ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜ਼ੀਰੋ ਨੈਕਸਟ ਇੰਟਰਪੋਲੇਸ਼ਨ ਡੀਸੀ ਜਨਰੇਟਰ ਵਿੱਚ ਵਰਤਿਆ ਜਾਂਦਾ ਹੈ ਵਰਤਿਆ ਜਾਂਦਾ ਹੈ ਆਰਮੇਚਰ ਦੇ ਲੜੀਵਾਰ ਕਰਮ ਵਿੱਚ ਆਰਮੇਚਰ ਦੇ ਸਮਾਂਤਰ ਕਰਮ ਵਿੱਚ ਲੋਡ ਦੇ ਲੜੀਵਾਰ ਕਰਮ ਵਿੱਚ ਲੋਡ ਦੇ ਸਮਾਂਤਰ ਕਰਮ ਵਿੱਚ ਹਾਂਜੀ ਦੋਸਤੋ ਤਾਂ ਦੋਸਤੋ ਇਸ ਦੇ ਤੋਂ ਰਾਈਟ ਆਨਸਰ ਹੈ ਉਹ ਹੈ ਆਰਮੇਚਰ ਦੇ ਲੜੀਵਾਰ ਕਰਮ ਦੇ ਵਿੱਚ ਲੜੀਵਾਰ ਕਰਮ ਵਿੱਚ ਨੈਕਸਟ ਕੁਸਚਨ ਦੀ ਗੱਲ ਕਰੀਏ ਦੋਸਤੋ ਕੰਟਰੋਲ ਪੈਨਲ ਨੂੰ ਜ਼ਮੀਨ ਤੋਂ ਕਿੰਨੀ ਉਚਾਈ ਤੇ ਸਥਾਪਿਤ ਕੀਤਾ ਜਾਂਦਾ ਹੈ ਹਾਂਜੀ ਦੋਸਤੋ ਦੱਸੋ ਜੀ ਇਸ ਦਾ ਰਾਈਟ ਆਨਸਰ ਹੈ 1.5 ਮੀਟਰ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਜੇਕਰ ਕਿਸੇ ਸਰਕਟ ਵਿੱਚ ਗੰਭੀਰ ਸ਼ਾਰਟ ਸਰਕਟ ਹੋਵੇ ਤਾਂ ਮੈਗਰਮੀਟਰ ਕੀ ਦਿਖਾਏਗਾ 0 सौ ओम एक ओम जा अनंत प्रतिरोध हाँ जी दोस्तों इसका जो राइट आंसर है वो है जीरो मीटर ओम चलने अपन नेक्स्ट क्वेश्चन पे दोस्तों एससी SC हा एससी आर ਲਈ ਵਰਤਿਆ ਗਿਆ ਹੈ ਐਂਪਲੀਫਾਇਰ ਵਜੋਂ ਸੁਧਾਰਕ ਵਜੋਂ एफ ई टी ਵਜੋਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹਾਂਜੀ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਸੁਧਾਰਕ ਵਜੋਂ एससी आर ਵਰਤਿਆ ਗਿਆ ਹੈ ਠੀਕ ਹੈ ਜੀ ਚਲਦੇ ਆਪਾਂ ਨੈਕਸਟ ਕੁਸਚਨ ਤੇ ਜੇਕਰ ਡਾਇਡ ਦਾ ਮੁੱਖ ਕੰਮ ਕੀ ਹੈ ਜੇਨਰ ਜੇਨਰ ਡਾਇਡ ਦਾ ਮੁੱਖ ਕੰਮ ਕੀ ਹੈ ਇਨਪੁਟ ਵੋਲਟੇਜ ਨੂੰ ਸਥਿਰ ਰੱਖਣਾ ਆਉਟਪੁਟ ਵੋਲਟੇਜ ਨੂੰ ਸਥਿਰ ਰੱਖਣਾ ਸਰੋਤ ਮੌਜੂਦਾ ਨੂੰ ਸਥਿਰ ਰੱਖਣਾ ਜਾਂ ਆਉਟਪੁਟ ਕਰੰਟ ਨੂੰ ਸਥਿਰ ਰੱਖਣਾ ਹਾਂਜੀ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਆਉਟਪੁਟ ਕਰੰਟ ਨੂੰ ਸਥਿਰ ਰੱਖਣਾ ਆਉਟਪੁੱਟ ਕਰੰਟ ਨੂੰ ਸਥਿਰ ਰੱਖਣਾ ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ ਕਪੈਸਿਟਿਵ ਪ੍ਰਤੀਕਿਰਿਆ ਦੀ ਇਕਾਈ ਕੀ ਹੈ ਯੂਨਿਟ ਕੀ ਹੈ ਕਪੈਸਿਟਿਵ ਪ੍ਰਤੀਕਿਰਿਆ ਦੀ ਯੂਨਿਟ ਓਹਮ ਓਹਮ ਮੀਟਰ ਐਂਪੀਅਰ ਜਾਂ ਓਹਮ ਐਂਪੀਅਰ ਹਾਂ ਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਓਮ ਨੈਕਸਟ ਕਵਸਚਨ ਦੀ ਗੱਲ ਕਰਕੇ ਦੋਸਤੋ ਸਲਿਪ ਰਿੰਗ ਇੰਡਕਸ਼ਨ ਮੋਟਰ ਵਿੱਚ ਕਿਹੜਾ ਸਟਾਰਟਰ ਵਰਤਿਆ ਜਾਂਦਾ ਹੈ ਸਲਿਪ ਰਿੰਗ ਇੰਡਕਸ਼ਨ ਮੋਟਰ ਵਿੱਚ ਕਿਹੜਾ ਸਟਾਰਟਰ ਵਰਤਿਆ ਜਾਂਦਾ ਹੈ ਆਟੋਮੋਟਿਵ 스타 ਡੈਲਟਾ ਸਟਾਰਟਰ ਸਟਾਰ ਡੈਲਟਾ ਸਟਾਰਟਰ ਰੋਟਰ ਰੈਜ਼ਿਸਟੈਂਸ ਸਟਾਰਟਰ ਡੋਲ ਸਟਾਰਟਰ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਰੋਟਰ ਰਜਿਸਟੈਂਸ 스타ਟਰ ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ ਏਸੀ ਇੱਕ ਸਰਕਟ ਵਿੱਚ ਫਾਰਮ ਫੈਕਟਰ ਦਾ ਮੁੱਲ ਕੀ ਹੈ ਏਸੀ ਸਰਕਟ ਵਿੱਚ ਫਾਰਮ ਫੈਕਟਰ ਦਾ ਮੁੱਲ ਕੀ ਹੈ ਹਾਂਜੀ ਦੋਸਤੋ ਫਾਰਮ ਫੈਕਟਰ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 1:11 ਨੈਕਸਟ ਕੁਸਚਨ ਦੀ ਗੱਲ ਕਰੀਏ ਦੋਸਤੋ ਪ੍ਰਵਾਹਾ ਗਨਤਾ ਦਾ SI ਯੂਨਿਟ ਕੀ ਹੈ SI ਦੀ ਇਕਾਈ ਕੀ ਹੈ ਹਾਂ ਜੀ ਦੋਸਤੋ ਟੈਸਲਾ ਨਿਊਟਨ ਵੈਬਰ ਜਾਂ ਐਂਪੀਅਰ ਟਰਨ ਹਾਂ ਜੀ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟੈਸਲਾ ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ ਇੱਕ ਅਲਟਰਨੇਟਰ ਦਾ ਆਉਟਪੁੱਟ ਕਿਸ ਵਿੱਚ ਮਾਪਿਆ ਜਾਂਦਾ ਹੈ ਹਾਂਜੀ ਕੇਡਬਲਿਊ ਚ ਐਚਪੀ ਚ ਬੀ ਐਚਪੀ ਚ ਜਾਂ ਕੇਵੀਐਚ ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਕੇਵੀਐਚ ਚਲਦੇ ਆਪਾਂ ਨੈਕਸਟ ਕੁਸਚਨ ਤੇ ਨਿਊਨ ਸਾਈਨ ਟਿਊਬ ਦੇ ਸੰਚਾਲਨ ਲਈ ਲੋੜੀਂਦੀ ਵੋਲਟੇਜ ਕਿਸ ਤੇ ਨਿਰਭਰ ਕਰਦੀ ਹੈ はい ਦੋਸਤੋ ਟਿਊਬ ਦਾ ਵਿਆਸ ਟਿਊਬ ਵਿੱਚ ਭਰੀ ਗੈਸ ਟਿਊਬ ਦੀ ਲੰਬਾਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹਾਂਜੀ ਦੋਸਤੋ ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਟਿਊਬ ਦੀ ਲੰਬਾਈ ट्यूब की लंबाई नोट कर लो जी नैक्सट क्वेश्चन की गल करिए जी एक फ्यूज़ दर्जा किस दर्शाया गया है वोल्ट करंट के वी एच या वी ए आर च हाँ जी दोस्तों इसका ਜੋ ਰਾਈਟ ਆਨਸਰ ਹੈ ਉਹ ਹੈ ਕਰੰਟ ਚ ਠੀਕ ਹੈ ਜੀ ਨੈਕਸਟ ਕੁਸਚਨ ਦੀ ਗੱਲ ਕਰੀਏ ਜੀ ਬਿਜਲੀ ਦੇ ਪੱਖੇ ਵਿੱਚ ਕਪੈਸਟਰ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ ਹੁਣ ਆਪਣੇ ਕੋਲ ਬਿਜਲੀ ਦਾ ਪੱਖਾ ਹੈ ਜੋ ਕਪੈਸਟਰ ਲੱਗਾ ਹੁੰਦਾ ਹੈ ਉਹ ਕਿਸ ਕੰਮ ਲਈ ਵਰਤਾ ਜਾਂਦਾ ਹੈ ਕਪੈਸਟਰ ਰੋਟੇਸ਼ਨ ਦੀ ਗਤੀ ਵਧਾਉਣ ਲਈ ਪੱਖ ਕਿ ਉਸ ਨੂੰ ਰੋਕਣ ਲਈ ਗਤੀ ਨੂੰ ਨਿਜੰਤਰਿਤ ਕਰਨ ਲਈ ਜਾਂ ਫੇਸ ਅੰਤਰ ਬਣਾਉਣ ਲਈ ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਫੇਸ ਅੰਤਰ ਬਣਾਉਣ ਲਈ ਫੇਸ ਦਾ ਅੰਤਰ ਬਣਾਉਣ ਲਈ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਨਿਊਟਰਨ ਤੇ ਚਾਰਜ ਕੀ ਹੈ ਸਕਾਰਤਮਕ ਚਾਰਜ ਹੈ ਨਰਾਤਮਕ ਚਾਰਜ ਹੈ ਬਿਨਾ ਚਾਰਜ ਦਾ ਵਖਰਾ ਚਾਰਜ ਹੈ ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਇਹ ਬਿਨਾ ਚਾਰਜ ਹੈ ਠੀਕ ਹੈ ਜੀ ਚਲਦੇ ਆਗੇ ਨੈਕਸਟ ਕੁਸਚਨ ਤੇ ਡੀਸੀ ਜਨਰੇਟਰ ਵਿੱਚ ਕਰੰਟ ਨੂੰ ਪਰਤਵੀ ਤੇ ਇੱਕ ਦਿਸ਼ਾ ਵਾਲਾ ਕਿਹੜੇ ਹਿੱਸੇ ਦੁਆਰਾ ਕੀਤਾ ਜਾਂਦਾ ਹੈ ਆਰਮਚਰ ਫੀਲਡ ਵਾਈਨਿੰਗ ਸਲਿਪਰਿੰਗ ਜਾਂ ਕਮੂਟਟਰ ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਕਮੂਟਟਰ ਨੈਕਸਟ ਕੁਸਚਨ ਦੀ ਗੱਲ ਕਰੀਏ ਜੀ डीसी जनरेटर ਦੇ ਕੋਰ ਲੈਮੀਨੇਟਡ ਕਿਉਂ ਕੀਤੀ ਗਈ ਹੁੰਦੀ ਹੈ ਕਾਪਰ ਲਾਸ ਘਟਾਉਣ ਲਈ ਐਡੀ ਕਰੰਟ ਘਟਾਉਣ ਲਈ ਐਡੀ ਕਰੰਟ ਵਧਾਉਣ ਲਈ ਜਾਂ ਕਾਪਰ ਲਾਸਿਸ ਵਧਾਉਣ ਲਈ ਤਾਂ ਦੋਸਤੋ ਇਹਦਾ ਜੋ ਰਾਈਟ ਆਨਸਰ ਹੈ ਉਹ ਹੈ ਐਡੀ ਕਰੰਟ ਘਟਾਉਣ ਲਈ چلਤੇ ਆਪਾਂ ਨੈਕਸਟ ਕੁਸਚਨ ਤੇ ਇੱਕ 8 ਪੋਲ ਵਾਲੇ डीसी जनरेटर ਵਿੱਚ ਵੇਵ ਅਤੇ ਲੈਂਪ ਵਾਈਡਿੰਗ ਦੁਆਰਾ ਜੁੜੇ ਹੋਏ ਆਰਮਚਰ ਦੁਆਰਾ ਪੈਦਾ ਕੀਤੇ ਇਮਐਫ ਦੀ ਅਨੁਪਾਤੀ ਕੀ ਹੈ ਇਮਐਫ ਦੀ ਅਨੁਪਾਤੀ ਕੀ ਹੈ ਹਾਂ ਜੀ ਦੋਸਤੋ ਤਾਂ ਇਸ ਦਾ ਆਨਸਰ ਮੈਂ ਤੁਹਾਨੂੰ ਦੱਸ ਦਿੰਦਾ 1 ਅਨੁਪਾਤ 4 ਨੈਕਸਟ ਕੁਸਚਨ ਦੀ ਗੱਲ ਕਰੀਏ ਜੀ ਲੈਂਪ ਲੈਂਪ ਕਿਸਮ ਦਾ ਲੈਂਪ ਕਿਸਮ ਦਾ ਵਾਈਂਡਿੰਗ ਕਿਸ ਹਾਲਤ ਲਈ ਵਰਤ ਵਰਤੀ ਜਾਂਦੀ ਹੈ ਲੈਂਪ ਕਿਸਮ ਦਾ ਵਾਈਂਡਿੰਗ ਕਿਸ ਹਾਲਤ ਲਈ ਵਰਤੀ ਜਾਂਦੀ ਹੈ ਘੱਟ ਵੋਲਟ ਅਤੇ ਜ਼ਿਆਦਾ ਕਰੰਟ ਲਈ ਵੱਧ ਵੋਲਟ ਅਤੇ ਘੱਟ ਕਰੰਟ ਲਈ ਉਪਰੋਕਤ ਦੋਹਾਂ ਵਾਸਤੇ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ ਤਾਂ ਦੋਸਤੋ ਇਸ ਤਰ੍ਹਾਂ ਜੋ ਰਾਈਟ ਆਨਸਰ ਹੈ ਉਹ ਹੈ ਕਾਟਾ ਬੋਲਟ ਹੋ ਜਾਤੇ ਜਿਆਦਾ ਕਰੰਟ ਲਈ ਠੀਕ ਹੈ ਦੋਸਤੋ ਸੋਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜਰੂਰ ਦੱਸ ਦੇਣਾ ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਇਆ ਹਨ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸੋ ਕਿ ਕਿੱਦਾਂ ਦੀ ਵੀਡੀਓ ਲੱਗੀ ਹੈ ਜੀ ਸੋ ਧੰਨਵਾਦ ਸਾਰੇ ਸਾਥੀਆਂ ਦਾ ਜੀ ਥੈਂਕ ਯੂ ਵੈਰੀ ਮਚ